ਆਪਾਂ ਕੁਛ ਕੁਛ ਨੁਕਸਾਨ ਨਹੀਂ ਕੀਤਾ, ਕੋਈ ਵੀ ਨਹੀਂ ਕੀਤਾ। ਸਰ ਬਾਹੋ ਬਾਹੋ, ਤੁਸੀਂ ਤੁਹਾਨੂੰ ਕਹਿੰਦੇ ਤੁਹਾਡੇ ਨਾਲ ਆ, ਬਾਹੋ ਤੇ ਲੈ ਜਾਓ। ਚਲੋ ਮੈਂ ਕਿਹਾ ਆਪਾਂ ਤੁਹਾਡੇ ਨਾਲ ਆ। ਆਸ਼ਵਾਸਨ ਦੇ ਕੇ ਗਏ ਆ ਇੱਥੇ, ਮਤਲਬ ਕਿ ਲੇਡੀਜ਼ ਦੇ ਬਿਆਨ ਹੋਣਗੇ ਉੱਥੇ ਜਾ ਕੇ ਕੈਮਰੇ ਅੱਗੇ, ਇਸ ਤੋਂ ਬਾਅਦ ਕੇਸ ਅੱਗੇ ਜਾਏਗਾ। ਸਾਡੀ ਪ੍ਰਸ਼ਾਸਨ ਅੱਗੇ ਉਹ ਮੰਗਿਆ ਇਸ ਕੇਸ ਨੂੰ ਇੱਥੇ ਕਾਰਵਾਈ ਕੀਤੀ ਜਾਵੇ ਕਿ ਅੱਜ ਇਹਨੇ ਇਹ ਕੰਮ ਕੀਤਾ, ਕੱਲ
ਬਿਲਕੁਲ ਜਿਹੜੇ ਅਫਸਰ ਮਜੀਠਾ ਰੋਡ ਬਾਈਪਾਸ ਦੀਆਂ ਤਸਵੀਰਾਂ ਦਿਖਾ ਰਹੇ ਤੁਹਾਨੂੰ, ਦੇਖੋ ਗੱਡੀ ਦੇ ਵਿੱਚ ਜਿਹੜਾ ਮੁਜਰਮ ਹੈ ਉਹਨਾਂ ਨੇ ਬਹਾ ਲਿਆ ਏ। ਬਿਲਕੁਲ ਲਾਈਵ ਤਸਵੀਰਾਂ ਸਾਂਝੀਆਂ ਕਰਦੇ, ਬਿਲਕੁਲ ਗੱਡੀ 'ਚ ਬਹਾ ਕੇ ਜਿਹੜਾ
ਤੇ ਕਿਹੜੀ ਜਗ੍ਹਾ ਤੇ?
Sir, Majitha road bypass, Ramnagar colony. ਮੇਰਾ ਨਾਮ ਕਰਮਵੀਰ ਆ। ਗੱਲ ਇਹ ਹੋਈ ਆ, ਅੱਠ ਸਾਲ ਦੀ ਬੱਚੀ ਆ, ਇਹਦੇ ਨਾਲ ਸ਼ੁੱਕਰਵਾਰ ਇਹ ਗਲਤ ਕੰਮ ਹੋਇਆ ਆ, ਪਰ ਲੜਕੀ ਨੇ ਅੱਜ ਦੱਸਿਆ ਵੀ ਅੱਜ ਕਹਿੰਦੀ ਮੈਂ ਸਕੂਲ ਨਹੀਂ ਜਾਣਾ, ਵੀ ਇੱਕ ਲੜਕੇ ਨੇ ਮੇਰੇ ਨਾਲ ਇਦਾਂ ਦਾ ਗਲਤ ਕਰਮ ਕੀਤਾ। ਜਦੋਂ ਇਦਾਂ ਦਾ ਗਲਤ ਕਰਮ ਕੀਤਾ, ਪਤਾ ਲੱਗਾ, ਫਿਰ ਸਾਰੇ ਲੋਕੀ ਇੱਕ ਦੂਜੇ ਨੂੰ ਦੱਸ ਕੇ ਇੱਥੇ ਇਕੱਠੇ ਹੋਏ ਆ। ਲੇਕਿਨ ਅੱਜ ਢਾਈ ਘੰਟੇ ਹੋ ਚੱਲੇ ਆ, ਸਕੂਲ ਦੇ ਪ੍ਰਿੰਸੀਪਲ ਨੇ ਤਾਲਾ ਲਗਾ ਕੇ ਉਹਨੂੰ ਅੰਦਰ ਬੰਦ ਕੀਤਾ। ਇੱਕ ਡੇਢ ਘੰਟੇ ਬਾਅਦ ਪੁਲਿਸ ਆਈ ਆ। ਪੁਲਿਸ ਨੇ ਵੀ ਸਾਨੂੰ ਉਹਨੂੰ ਮਤਲਬ ਕਿ ਸਾਡੇ ਹਵਾਲੇ ਉਹਨੂੰ ਹੱਥ ਨਹੀਂ ਲੱਗਣ ਦਿੱਤਾ। ਕਿਉਂ? ਸਾਡਾ ਰੋਸ ਆ ਕਿ ਉਹ ਬੰਦਾ ਕਮ ਸੇ ਕਮ ਜਿਹਨੇ ਇੰਨਾ ਗਲਤ ਕੰਮ ਕੀਤਾ ਆ, ਜਨਤਾ ਦੇ ਵਿੱਚੋਂ ਚੰਗੀ ਤਰ੍ਹਾਂ ਦੀ ਮਾਰ ਪਟਾਈ ਹੋ ਕੇ ਜਾਂਦੀ, ਉਹਨੂੰ ਪਤਾ ਚੱਲਦਾ। ਲੇਕਿਨ ਐਸਪੀ ਸਾਹਿਬ ਆਏ ਆ, ਉਹ ਕਹਿੰਦੇ ਆ ਕਿ ਜੋ ਸਾਡੀ ਬਣਦੀ ਕਾਰਵਾਈ ਆ, ਸਖਤ ਤੋਂ ਸਖਤ ਕਾਰਵਾਈ ਇੱਥੇ ਕੀਤੀ ਜਾਏਗੀ।
ਹੁਣ ਪ੍ਰਸ਼ਾਸਨ ਤੇ ਕਾਰਵਾਈ ਕਰਵਾਓਗੇ ਪ੍ਰਸ਼ਾਸਨ?
ਮੈਂ ਕਹਿੰਦਾ ਕਿ ਪ੍ਰਸ਼ਾਸਨ ਦੀ ਕਾਰਵਾਈ, ਸਕੂਲ ਦੀ ਕਾ- ਸਕੂਲ ਦੀ ਤੇ ਲਾਪਰਵਾਹੀ ਹੈ ਹੀ ਆ।
ਸਕੂਲ ਦੀ ਲਾਪਰਵਾਹੀ ਤਾਂ ਪਹਿਲੇ ਹੈਗੀ, ਉਹ ਤੇ ਤੁਸੀਂ ਮੀਡੀਆ ਵਾਲਿਆਂ ਨੇ ਆਵਾਜ਼ ਪਤਾ ਨਹੀਂ ਕਿ ਸਕੂਲ ਦੀ ਲਾਪਰਵਾਹੀ ਆ। ਜੇ ਇਸ ਕੇਸ 'ਚ ਸਾਡਾ ਪ੍ਰਸ਼ਾਸਨ ਵੀ ਸਾਥ ਨਹੀਂ ਦੇਗਾ, ਆਪਾਂ ਦੁਬਾਰਾ ਧਰਨਾ ਲਾਵਾਂਗੇ।
ਕੀ ਹੈ, ਕਿਹੜਾ ਸਕੂਲ ਹੈ?
Ratra Public School,
ਤੇ ਕਿਹੜੀ ਜਗ੍ਹਾ ਤੇ?
Majitha Road bypass, Ramnagar colony.
ਤੇ ਮੁੰਡਿਆ ਜਿਹੜਾ ਮੁੰਡਾ ਫੜਿਆ ਉਹਦੀ ਉਮਰ ਕਿੰਨੀ?
ਉਹ ਮੁੰਡੇ ਦੀ ਉਮਰ ਹੈਗੀ ਅਠਾਰਾਂ ਵੀਹ ਸਾਲ।
ਉਹ ਵੀ ਇੱਥੇ ਪੜ੍ਹਦਾ?
ਹਾਂਜੀ, ਉਹ ਵੀ ਇੱਥੇ ਪੜਦਾ।
ਥੋੜਾ ਐਂਟਰਨ ਕਰ।
ਜਲਦੀ ਕਰ।
ਕੀ ਮਸਲਾ ਮਸਲਾ ਕੀ ਹੈ?
ਅ, ਅੱਜ ਜੀ ਮਜੀਠਾ ਰੋਡ ਬਾਈਪਾਸ ਤੇ ਜੋ ਰਤੜਾ ਪਬਲਿਕ ਸਕੂਲ ਹੈ, ਉੱਥੇ ਸਾਨੂੰ ਛੱਬੀ ਤਰੀਕ ਨੂੰ ਇੱਕ ਵਜੇ ਕਰੀਬ ਇਨਫੋਰਮੇਸ਼ਨ ਮਿਲੀ ਸੀ ਕਿ ਪੰਜ ਸਾਲ ਦੀ ਲੜਕੀ ਦੇ ਨਾਲ ਕੋਈ ਦੁਸ਼ਕਰਮ ਹੋਇਆ ਵਾ, ਜਿਸ ਤੋਂ ਬਾਅਦ ਇੱਥੇ ਅਸੀਂ ਮੌਕੇ ਤੇ ਆਏ ਹਾਂ। Sub inspector, lady sub inspector ਨੂੰ ਬੁਲਾਇਆ ਗਿਆ ਵਾ ਤੇ ਲੜਕੀ ਦੀ ਸਟੇਟਮੈਂਟ ਲਿਖੀ ਜਾ ਰਹੀ ਹੈ। ਸਟੇਟਮੈਂਟ ਦੇ ਵਿੱਚ ਜੋ ਕਿ ਉਸਦੇ ਵੱਲੋਂ ਦੋਸ਼ ਸੋਲਾਂ ਸਾਲ ਦੇ ਸਕੂਲ ਦੇ ਲੜਕੇ ਤੇ ਲਗਾਇਆ ਜਾ ਰਿਹਾ, ਉਸ ਨੂੰ ਵੀ ਐਪਰੀਹੈਂਡ ਕੀਤਾ ਗਿਆ ਵਾ। ਜੋ ਵੀ ਸਟੇਟਮੈਂਟ ਲੜਕੀ ਲਿਖਾਉਂਦੀ ਹੈ, ਉਸ ਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਲੜਕਾ ਵੀ ਇਸੇ ਸਕੂਲ 'ਚ ਪੜ੍ਹਦਾ, ਲੜਕੀ ਵੀ?
ਬਿਲਕੁਲ ਜੀ, ਲੜਕਾ ਵੀ ਇਸੇ ਸਕੂਲ ਦਾ ਸਟੂਡੈਂਟ ਹੈ, ਜਿਸ ਦੀ ਉਮਰ ਕਰੀਬ ਸੋਲਾਂ ਸਾਲ ਆ ਤੇ ਉਹ ਨੌਵੀਂ ਕਲਾਸ ਵਿੱਚ ਹੈ।
ਕੋਈ ਸੀਸੀਟੀਵੀ ਕੈਮਰੇ ਵੀ ਲੱਗੇ ਸਕੂਲ ਦੇ?
ਇਹ ਸੀਸੀਟੀਵੀ ਹਜੇ ਚੈੱਕ ਕਰ ਰਹੇ ਹਾਂ, ਬਟ ਇਨਸੀਡੈਂਟ ਫਰਾਈਡੇ ਦੱਸਿਆ ਜਾ ਰਿਹਾ ਵਾ, ਸੋ ਤਿੰਨ ਦਿਨ ਪੁਰਾਣਾ ਇਨਸੀਡੈਂਟ ਹੈ।
ਤੇ
ਅ, ਬਿਲਕੁਲ ਜੀ, ਉਹਨਾਂ ਨੂੰ ਸਮਝਾਇਆ ਜਾ ਰਿਹਾ ਵਾ ਕਿ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈ। ਜੋ ਵੀ ਲੜਕੀ ਦੀ ਸਟੇਟਮੈਂਟ ਹੋਊਗੀ, ਉਸ ਦੇ ਮੁਤਾਬਕ ਸਖਤ ਕਾਰਵਾਈ ਲੜਕੇ ਦੇ ਖਿਲਾਫ ਕੀਤੀ ਜਾਵੇਗੀ। ਬਿਲਕੁਲ ਜੀ, ਪਰਚਾ ਦਰਜ ਕਰਨ ਤੋਂ ਬਾਅਦ ਇਮੀਡੀਏਟਲੀ ਚੌਵੀ ਘੰਟੇ ਦੇ ਵਿੱਚ ਮੈਡੀਕਲ
ਕੀ ਲੱਗਦਾ ਸਕੂਲ ਦੀ ਵੀ ਇਸ ਮਾਮਲੇ ਦੇ ਵਿੱਚ ਲਾਪਰਵਾਹੀ ਸਾਹਮਣੇ ਆਈ ਹੈ? ਸਕੂਲ ਕੀ ਲੱਗਦਾ, ਸਕੂਲ ਤੇ ਵੀ ਕਾਰਵਾਈ ਕੀਤੀ ਜਾਏਗੀ?
ਇਹ ਹਜੇ ਦੇਖੋ ਜੀ, ਸਟੇਟਮੈਂਟ ਜੋ ਫੈਮਿਲੀ ਲਿਖਾਉਂਦੀ ਹੈ, ਉਸ ਦੇ ਮੁਤਾਬਕ ਕਾਰਵਾਈ ਕਰਨੀ।
ਲੜਕੀ ਵੱਲੋਂ ਵਿਘਨ ਜਿਹੜਾ ਪਾਇਆ ਜਾ ਰਿਹਾ ਹੈ, ਉਸ ਨੂੰ ਆਪਣੀ ਕਾਰਵਾਈ ਜਿਹੜੀ ਆ ਉਹ ਕਰ ਦੇਣੀ ਚਾਹੀਦੀ। ਬਿਲਕੁਲ, ਤੁਹਾਨੂੰ ਤਸਵੀਰਾਂ ਦਿਖਾ ਰਹੇ ਲਾਈਵ ਤਸਵੀਰਾਂ।
ਕੀ ਕਰਨ ਦੇ?